ਉੱਨੀ ਮਾਰਚ ਨੂੰ Canada ਸਰਕਾਰ ਨੇ ਬਜਟ ਵਿੱਚ ਹਰ ਵਰਗ ਦਾ ਖਾਸ ਖਿਆਲ ਰੱਖਿਆ, ਪਰ ਜੋ ਫਾਇਦਾ ਵਿਦਿਆਰਥੀਆਂ ਨੂੰ ਦਿੱਤਾ ਗਿਆ ਹੈ, ਉਸ ਨਾਲ ਵਿਦਿਆਰਥੀਆਂ ਵਿੱਚ ਖਾਸਾ ਉਤਸ਼ਾਹ ਪਾਇਆ ਜਾ ਰਿਹਾ ਹੈ। ਸਰਕਾਰ ਨੇ Canada ਦੇ ਵਿਦਿਆਰਥੀਆਂ ਦੇ ਸਿਰ ਤੋਂ ਕਰਜ਼ੇ ਦਾ ਬੋਝ ਘਟਾਉਣ ਲਈ ਵਿਆਜ ਦਰਾਂ 'ਚ ਕਾਫੀ ਭਾਰੀ ਕਟੌਤੀ ਕੀਤੀ ਹੈ। ਇਸ ਸੰਬੰਧੀ ਜਦੋਂ ਵਿਦਿਆਰਥੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕੀ ਕਹਿਣਾ ਸੀ, ਤੁਸੀਂ ਖੁਦ ਹੀ ਸੁਣ ਲਵੋ।
ਜੀ, ਇਸ ਬਾਰੇ
ਅ, ਹਾਂਜੀ, ਅਸੀਂ ਸਭ ਤੋਂ ਪਹਿਲਾਂ ਧੰਨਵਾਦ ਕਰਦੇ ਹਾਂ ਡੇਲੀ ਪੋਸਟ ਦਾ, ਜਿਨ੍ਹਾਂ ਨੇ ਵੀ ਸਟੂਡੈਂਟ ਦੀਆਂ ਮੁਸ਼ਕਲਾਂ ਨੂੰ ਸਰਕਾਰ ਦੇ ਸਾਹਮਣੇ ਪੇਸ਼ ਕੀਤਾ, ਅਤੇ ਅਸੀਂ ਸਰਕਾਰ ਦੇ ਵੀ ਨਾਲ ਅ, ਧੰਨਵਾਦੀ ਹਾਂ ਵੀ ਜਿਨ੍ਹਾਂ ਨੇ ਸਾਡੀਆਂ ਮੁਸ਼ਕਲਾਂ ਤੇ ਗੌਰ ਕੀਤਾ ਤੇ ਇਹਨਾਂ ਨੇ ਸਟੂਡੈਂਟਾਂ ਦੇ ਆਉਣ ਵਾਲੇ ਭਵਿੱਖ ਲਈ ਇਹ ਸਟੈਪ ਚੁੱਕਿਆ ਤੇ ਵਿਆਜ ਦਰਾਂ ਵਿੱਚ ਅ, ਕਟੌਤੀ ਕੀਤੀ ਹੈ, ਜਿਹਦੇ ਨਾਲ ਸਟੂਡੈਂਟਾਂ ਤੇ ਫਿਊਚਰ ਦੇ ਵਿੱਚ ਆਉਣ ਵਾਲੇ ਸਮੇਂ ਵਿੱਚ ਉਹਨਾਂ ਤੇ ਬੋਝ ਜਿਹੜਾ ਉਹ ਘੱਟ ਹੋਵੇਗਾ।
ਬਿਲਕੁਲ ਜੀ, ਅਸੀਂ ਤੁਹਾਡੇ ਥਰੂ ਡੇਲੀ ਪੋਸਟ ਤੇ ਕੈਨੇਡੀਅਨ ਗਵਰਨਮੈਂਟ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਉਹਨਾਂ ਨੇ ਆਪਣੇ ਬਜਟ ਬਜਟ ਦੇ ਵਿੱਚ ਸਟੂਡੈਂਟਸ ਨੂੰ ਕੈਟਾਗਰੀ ਨੂੰ ਰੱਖਿਆ ਤੇ ਉਹਨਾਂ ਦੀ ਇਹ ਵਿਆਜ ਦਰਾਂ ਘਟਾਈਆਂ। ਤੇ ਇਹ ਕਿਤੇ ਨਾ ਕਿਤੇ ਜੇ ਇੱਦਾਂ ਦੇ ਸਟੈਪ ਕੈਨੇਡੀਅਨ ਗਵਰਨਮੈਂਟ ਚੱਕੇਗੀ ਤੇ ਅਸੀਂ ਉਹਨਾਂ ਨਾਲ, ਸਟੂਡੈਂਟਸ ਇੱਥੋਂ ਦੇ ਸਾਰੇ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰਨ ਲਈ ਬਿਲਕੁਲ ਤਿਆਰ ਹੈ।
ਤੁਸੀਂ ਇੱਥੇ ਆ ਜਾਓ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ, ਜਿਹੜਾ ਗਵਰਨਮੈਂਟ ਨੇ ਸਟੈਪ ਚੱਕਿਆ, ਜਿਵੇਂ ਇਹਨਾਂ ਦੋਨਾਂ ਨੇ ਕਿਹਾ ਵੀ ਅਸੀਂ ਮੋਢੇ ਨਾਲ ਮੋਢਾ ਲਾ ਕੇ ਤੁਰ ਰਹੇ ਹਾਂ, ਤੇ ਇਨ ਦਾ ਫਿਊਚਰ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਅ, ਜਿਵੇਂ ਹੀ Canada ਸਰਕਾਰ ਨੇ ਵਿਆਜ ਦਰਾਂ ਘਟਾ ਕੇ ਸਟੂਡੈਂਟ ਵਰਗ ਦਾ ਅ, ਬਹੁਤ ਬੋਝ ਘ- ਅ, ਘਟਾ ਦਿੱਤਾ ਹੈ, ਇਸ ਦੇ ਨਾਲ ਇਹਨਾਂ ਨੇ ਸਟੂਡੈਂਟ ਵਰਗ ਦੀ ਵਾਹ ਵਾਹੀ ਖੱਟੀ ਆ ਤੇ ਇਦਾਂ ਦੇ ਹੋਰ ਵੀ ਕਦਮ ਅ, ਸਰਕਾਰ ਚੁੱਕੇਗੀ ਤਾਂ ਇਸ ਅ, ਹਮੇਸ਼ਾ ਸਟੂਡੈਂਟ ਵਰਗ ਨਾਲ ਚੱਲੇਗਾ। ਤੇ ਇਸ ਵਿੱਚ ਉਹਨਾਂ ਨੇ ਹੋਰ ਵੀ ਅ, ਕਈ ਅ, ਕੀਤੇ ਨੇ ਅ,
ਨਹੀਂ, ਜਿਵੇਂ ਮਤਲਬ ਉਹਨਾਂ ਨੇ ਜਿਹੜੇ ਸਟੂਡੈਂਟ ਇਨ ਦਾ ਫਿਊਚਰ, ਜਿਹੜੇ ਆਉਣ ਵਾਲੇ ਸਟੂਡੈਂਟ ਨੇ ਜਾਂ ਇੱਥੋਂ ਦੇ ਲੋਕਲ ਸਟੂਡੈਂਟ ਨੇ, ਉਹਨਾਂ ਨੇ ਕਿਤੇ ਨਾ ਕਿਤੇ ਜਦੋਂ ਉਹਨਾਂ ਨੂੰ ਪਹਿਲਾਂ ਲੋਨ ਜਦੋਂ ਚੱਕ ਕੇ ਉਹ ਆਪਣੀ ਪੜ੍ਹਾਈ ਕਰਦੇ ਸੀ ਤਾਂ ਉਹਨਾਂ ਨੂੰ ਮੋਟਾ ਵਿਆਜ ਦੇਣਾ ਪੈਂਦਾ ਸੀ, ਤੇ ਸਟੂ ਆਪਣੇ ਸਰਕਾਰ ਨੇ ਇਸ ਜੇ ਬਜਟ ਦੇ ਵਿੱਚ ਇਸ ਦੀ ਕਟੌਤੀ ਕੀਤੀ ਹੈ, ਤੇ ਤੁਸੀਂ ਇਸ ਨੂੰ ਅ, ਸਾਰੇ ਸਟੂਡੈਂਟਾਂ ਲਈ ਚੰਗਾ ਸਮਝਦੇ ਹੋ ਜਾਂ ਕਿੱਦਾਂ, ਮਤਲਬ ਤੁਹਾਡੇ ਕੀ ਵਿਚਾਰ?
ਅ, ਇਹ ਸਰਕਾਰ ਦਾ ਇਹ ਕਦਮ ਸਾਰੇ ਸਟੂਡੈਂਟਸ ਦੇ ਲਈ ਹੀ ਚੰਗਾ ਹੋਏਗਾ, ਕਿਉਂਕਿ ਪੀਆਰ ਤੋਂ ਬਾਅਦ ਜੋ ਵੀ ਬੱਚੇ ਆਪਣੀ ਪੜ੍ਹਾਈ ਅੱਗੇ ਕੰਟੀਨਿਊ ਕਰਨਾ ਚਾਹੁੰਦੇ ਨੇ, ਇਹ ਉਹਨਾਂ ਲਈ ਅ, ਸ- ਬਹੁਤ ਇੱਕ ਅ, ਬੋਝ ਘਟਾਏਗਾ, ਕਿਉਂਕਿ ਸ- ਅ, ਜਿਹੜਾ ਬੱਚੇ ਫੀਸਾਂ ਨਹੀਂ ਦੇ ਸਕਦੇ ਸੀ ਇਕੱਠੀਆਂ, ਉਹ ਲੋਨ ਲੈ ਕੇ ਫੀਸਾਂ ਦਿੰਦੇ ਸੀਗੇ ਤੇ ਵਿਆਜ ਦਰ ਉਸ ਘਟਣ ਨਾਲ ਉਹਨਾਂ 'ਤੇ ਕਾਫੀ ਬੋਝ ਘਟੇਗਾ।
ਮਤਲਬ ਤੁਸੀਂ ਕਿਤੇ ਨਾ ਕਿਤੇ ਖੁਸ਼ ਜਾਪਦੇ ਹੋ?
ਹਾਂਜੀ, ਅ, ਇਹ ਕਦਮ ਨਾਲ ਅਸੀਂ ਬਿਲਕੁਲ ਮਤਲਬ ਸਹਿਮਤ ਹਾਂ ਸਰਕਾਰ ਦੇ ਨਾਲ, ਬਟ ਅਸੀਂ ਇੱਕ ਹੋਰ ਦਰਖਾਸਤ ਵੀ ਕਰਦੇ ਹਾਂ ਸਰਕਾਰ ਤੋਂ ਵੀ ਜਿਹੜੇ ਸਾਡੇ ਵੀਰ ਭਰਾ ਜਿਹੜੇ ਅ, ਇੰਡੀਆ ਤੋਂ ਜਾਂ ਅ, ਆ ਰਹੇ ਨੇ ਮਤਲਬ ਇੱਥੇ ਇੰਨੀਆਂ ਇੰਨੀਆਂ ਫੀਸਾਂ ਭਰ ਕੇ, ਤੇ ਉਹਨਾਂ ਲਈ ਵੀ ਮਤਲਬ ਕੋਈ ਇੱਦਾਂ ਦਾ ਵਧੀਆ ਪਹਿਲ ਕਦਮੀ ਅ, ਚੁੱਕਿਆ ਜਾਵੇ ਜਿਹਦੇ ਨਾਲ ਵੀ ਉਹਨਾਂ ਤੇ ਜਿਹੜਾ ਬੋਝ ਆ ਉਹ ਘੱਟ ਹੋ ਸਕੇ।
ਮੈਂ ਐਜ਼ ਅ ਇੰਟਰਨੈਸ਼ਨਲ ਸਟੂਡੈਂਟ ਆਹੀ ਕਹਿਣਾ ਚਾਹੂੰਗਾ ਕਿ ਜਿਹੜਾ ਉਹਨਾਂ ਨੇ ਇੰਟਰਸਟ ਰੇਟ ਘੱਟ ਕੀਤੇ ਆ, ਉਹਦਾ ਸਾਨੂੰ ਫਾਇਦਾ ਹੋਊਗਾ, ਕਿਉਂਕਿ ਸਾਨੂੰ ਘੱਟ ਅਮਾਊਂਟ ਦੇਣੀ ਪਊਗੀ, ਜਿਹਦੇ ਨਾਲ ਅਸੀਂ ਸਹੀ ਸੇਵ ਕਰ ਸਕਦੇ ਹਾਂ। ਜੇ ਆਪਾਂ ਲੋਨ ਲਵਾਂਗੇ, ਆਪਾਂ ਨੂੰ ਅੱਗੇ ਯੂਜ਼ ਕਰਾਂਗੇ ਆਪਦੇ ਫਾਇਦੇ ਲਈ, ਅਤੇ ਉਹ ਸਾਡੇ ਲਈ ਸਹੀ ਆ, ਕਿਉਂਕਿ ਜਿੰਨਾ ਆਪਾਂ ਲੋਨ ਲੈ ਸਕਦੇ ਹਾਂ, ਉਹ ਆਪਾਂ ਵਧੀਆ ਵਧੀਆ ਮਤਲਬ ਅੱਗੇ ਇਨਵੈਸਟ ਕਰਾਂਗੇ ਉਹਨੂੰ, ਅਤੇ ਉਨੀ ਸਾਨੂੰ ਵਾਪਸ ਆਊਗੀ, ਇਨ ਰਿਟਰਨ ਆਊਗੀ। ਇਸ ਲਈ ਜੋ ਵੀ ਕੀਤਾ ਗੌਰਮੈਂਟ ਨੇ, ਉਹ ਸਹੀ ਕੀਤਾ।
ਹੁਣ ਵੇਖਣਾ ਹੋਵੇਗਾ ਕਿ ਟਰੂਡੋ ਸਰਕਾਰ ਵੱਲੋਂ ਪੇਸ਼ ਕੀਤੇ ਗਏ ਇਸ ਬਜਟ ਦਾ ਆਉਣ ਵਾਲੀਆਂ ਚੋਣਾਂ ਵਿੱਚ ਕੀ ਅਸਰ ਵੇਖਣ ਨੂੰ ਮਿਲੇਗਾ। ਫਿਲਹਾਲ ਇੰਟਰਨੈਸ਼ਨਲ ਵਿਦਿਆਰਥੀ ਇਸ ਫੈਸਲੇ ਤੋਂ ਖੁਸ਼ ਵਿਖਾਈ ਦੇ ਰਹੇ ਨੇ। Canada ਤੋਂ ਭੁਪਿੰਦਰ ਸਿੰਘ ਗਰੇਵਾਲ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ study ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ Canada ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।